ਹਾਂ ਜੀ ਸਰ ਅੱਜ ਸਮੂਹ ਜੱਥੇਬੰਦੀਆਂ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਐਸਪੀ ਬਾਈਆ ਜੀ ਨੂੰ ਮਸਲਾ ਇਹ ਸੀਗਾ ਕਿ ਪਿਛਲੇ ਦਿਨੀ ਮੀਗੋਂਪੁਰਾ ਟਾਈਗਰ ਫੋਰਸ ਦੇ ਕੌਮੀ ਚੇਅਰਮੈਨ ਬਿੱਲਾ ਦਿਓਵਾ ਜੀ ਉਹਨਾਂ ਦੇ ਵੱਡੇ ਪੁੱਤਰ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਸੀ ਉਸ ਸਬੰਧ ਵਿੱਚ ਜਿਹੜਾ ਮੰਗ ਪੱਤਰ ਦਿੱਤਾ ਗਿਆ ਔਰ ਐਸਪੀ ਬਾਈਆ ਜੀ ਨੇ ਜੋ ਆਪਣੇ ਸੀਨੀਅਰ ਅਧਿਕਾਰੀਆਂ ਦੇ ਧਿਆਨ ਵਿੱਚ ਵੀ ਲਿਆਤਾ ਔਰ ਮਾਝੋਗ ਡਿਪਟੀ ਸਾਹਿਬ ਨੂੰ ਵੀ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਕਿ ਇਹ ਜਿਹੜਾ ਮਸਲਾ ਹੈ ਜਲਦ ਤੋਂ ਜਲਦ ਹੱਲ ਕੀਤਾ ਜਾਵੇ ਜਿਹੜੇ ਵੀ ਇਹ ਦੋਸ਼ੀਆਂ ਨੇ ਜੋ ਬਿਲਾ ਦਿਵਾਲ ਜੀ ਦੇ ਬੇਟੇ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਆ ਉਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਜਲਦ ਤੋਂ ਜਲਦ ਡਕਾਇਆ ਜਾਵੇ ਔਰ ਸਮੂਹ ਜੱਥੇਬੰਦੀਆਂ ਨੇ ਵੀ ਉਹਨਾਂ ਤੋਂ ਇਹ ਮੰਗ ਕੀਤੀ ਕਿ ਇਹ ਜਿਹੜੀ ਹਰਕਤ ਕੀਤੀ ਆ ਇਹ ਬਹੁਤ ਬਨੌਣੀ ਹਰਕਤ ਆ ਕਿਉਂਕਿ ਆਏ ਦਿਨ ਸਮਾਜ ਦੇ ਜਿਹੜੇ ਰੁਕੇ ਹੋਏ ਕੰਮ ਆ ਉਹ ਜਿਹੜੇ ਇਹ ਜੱਥੇਬੰਦੀਆਂ ਦੇ ਮੋਰੀ ਜਿਹੜੇ ਹੁੰਦੇ ਆ ਉਹ ਕੰਮ ਕਰਵਾਉਂਦੇ ਨੇ ਜੇਕਰ ਇਹੋ ਜਿਹੀਆਂ ਕੋਈ ਟਰਾਂਮਾ ਵਾਪਨ ਗਈਆਂ ਤੇ ਆਉਣ ਵਾਲਾ ਜਿਹੜਾ ਮਾਹੌਲ ਆ ਉਹ ਹੋਰ ਵੀ ਇੱਕ ਤਰ੍ਹਾਂ ਦਾ ਖਰਾਬ ਹੋਵੇਗਾ ਜੇਕਰ ਇਹੋ ਜਿਹੀਆਂ ਘਟਰਾਵਾਂ ਵਾਪਨਗੀਆਂ ਔਰ ਬਾਈਆ ਜੀ ਨੇ ਇਹ ਸਖਤ ਸ਼ਬਦਾਂ ਵਿੱਚ ਇਹ ਗੱਲ ਕਹੀ ਹੈ ਕਿ ਅਸੀਂ ਇਹੋ ਜਿਹੀਆਂ ਘਟਰਾਵਾਂ ਨਹੀਂ ਵਾਪਨ ਦੇਵਾਂਗੇ ਔਰ ਟੂਸ਼ੀਆਂ ਨੂੰ ਜਲਦੋ ਜਲਦ ਅਰੈਸਟ ਕਰਕੇ ਅਸੀਂ ਜੇਲ੍ਹ ਦੇ ਵਿੱਚ ਡੇਖਾਂਗੇ ਇਸ ਸਬੰਧ ਵਿੱਚ ਦਰਖਾਸਤ ਤੁਸੀਂ ਨਸਰਾਲਾ ਚੌਂਕ ਵਿੱਚ ਤੁਸੀਂ ਹਾਂਜੀ ਨਸਰਾਲਾ ਚੌਂਕੀ ਦੇ ਵਿੱਚ ਦਿੱਤੀ ਸੀ ਕੀ ਗੱਲ ਤੁਹਾਨੂੰ ਇੱਥੇ ਆਉਣਾ ਪਿਆ ਕਿ ਉੱਥੇ ਕੀ ਗੱਲ ਉੱਥੇ ਕਾਰਵਾਈ ਕਿਉਂ ਹੋਣੀ ਉੱਥੇ ਤਸੱਲੀ ਬਖਸ਼ ਕਾਰਵਾਈ ਨਹੀਂ ਹੋਈ ਸੀ ਉਸ ਤੋਂ ਬਾਅਦ ਹੀ ਸਮੂਹ ਜਥੇਬੰਦੀਆਂ ਨੇ ਜੋ ਐਸਐਸਟੀ ਸਾਫ ਦਾ ਰ ਹਾਂਜੀ ਸਰ ਹਾਂਜੀ ਜੈਗੁਰਦੇਵ ਤੁਨਗੁਰਦੇਵ ਜੀ ਔਰ ਸਾਡੇ ਜਿਹੜੇ ਬਿਗੰਪੂਰਾ ਟਾਈਗਰ ਫੋਰਸ ਦੇ ਬਹੁਤ ਸੀਨੀਅਰ ਆਗੂ ਬਿੱਲਾ ਦਿਵਾਲ ਜੀ ਉਹਨਾਂ ਦੇ ਬੇਟੇ ਨੂੰ ਜਿਹੜੀ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹ ਬਹੁਤ ਇੱਕ ਨਿੰਦਣਯੋਗ ਘਟਨਾ ਹੈ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਹੈਗੀਆਂ ਉਸ ਦੇ ਨਾਲ ਸਾਡੇ ਸਮਾਜ ਦੇ ਵਿੱਚ ਜਿਹੜਾ ਹੈਗਾ ਉਹ ਰੋਸ ਦੀ ਲਹਿਰ ਫੈਲਦੀ ਹੈ ਜੇ ਇਹੋ ਜਿਹੀਆਂ ਘਟਨਾਵਾਂ ਨੂੰ ਤੁਰੰਤ ਕਾਬੂ ਨਾ ਕੀਤਾ ਗਿਆ ਤਾਂ ਇਸ ਦੇ ਜਿਹੜੇ ਸੰਭੀਰ ਸੱਦੇ ਭੁਗਤਨੇ ਪੈ ਸਕਦੇ ਆ ਔਰ ਅੱਜ ਅਸੀਂ ਇਸ ਰੋਜ਼ ਦੇ ਵਿੱਚ ਮਾਨਯੋਗ ਐਸਪੀ ਡੀ ਬਾਈਆ ਸਾਹਿਬ ਨੂੰ ਮਿਲੇ ਸੀ ਉਹਨਾਂ ਨੇ ਸਾਨੂੰ ਆਸ਼ਵਾਸ਼ਣ ਦਿੱਤਾ ਕਿ ਜਿਹੜੀ ਇਹ ਜਿਹੜੀ ਘਟਨਾ ਹੋਈ ਹੈ ਉਸ ਦੇ ਉੱਤੇ ਤੁਰੰਤ ਜਿਹੜੀ ਹੈਗੀ ਆ ਬਣਦਾਈ ਕਾਰਵਾਈ ਜਿਹੜੀ ਉਹ ਕੀਤੀ ਜਾਊਗੀ ਅਗਰ ਜੇ ਇਹ ਬਣਦੀ ਕਾਰਵਾਈ ਨਾ ਕੀਤੀ ਗਈ ਤਾਂ ਜਿਹੜਾ ਹੈਗਾ ਇਸ ਦਾ ਜਿਹੜਾ ਅੱਗੇ ਜਾਂਦ ਕੇ ਇਸ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਊਗਾ ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਸਾਡੇ ਜਿਹੜੇ ਜਿਹੜੇ ਸਾਡੇ ਸਮਾਜ ਦੀ ਅੱਗੇ ਹੋ ਕੇ ਲੜਾਈ ਲੜਦੇ ਆ ਔਰ ਉਹਨਾਂ ਉਹਨਾਂ ਦੇ ਬੱਚੇ ਹੀ ਜੇ ਮਹਿਫੂਜ਼ ਨਹੀਂ ਰਹਿਣਗੇ ਤਾਂ ਫਿਰ ਉਸ ਉਸ ਦੇ ਨਾਲ ਜਿਹੜਾ ਬਾਕੀ ਸਮਾਜ ਤੇ ਕੀ ਅਸਰ ਪਊਗਾ ਇੱਕ ਆਮ ਜਨਤਾ ਤੇ ਕੀ ਅਸਰ ਪਊਗਾ ਸੋ ਪ੍ਰਸ਼ਾਸਨ ਅੱਗੇ ਬੇਨਤੀ ਆ ਭਗਵੰਤ ਮਾਨ ਸਰਕਾਰ ਅੱਗੇ ਬੇਨਤੀ ਆ ਕਿ ਜਿਹੜੇ ਸਾਡੇ ਸਾਡੇ ਨੈਸ਼ਨਲ ਲੀਡਰ ਆ ਕੌਮੀ ਲੀਡਰ ਆ ਔਰ ਜਿਹੜੇ ਦਲੇ ਸਮਾਜ ਦੀਆਂ ਨੁਮਾਇੰਦਗੀਆਂ ਕਰਦੇ ਲੋਕ ਸਾਡੇ ਜਿਹੜੇ ਹੈਗੇ ਆ ਉਹਨਾਂ ਨੂੰ ਉਹਨਾਂ ਦੀ ਸੁਰੱਖਿਆ ਜਿਹੜੀ ਹੈਗੀ ਆ ਔਰ ਉਹਨਾਂ ਦੇ ਪਰਿਵਾਰਾਂ ਦੀ ਸੁਰੱਖਿਆ ਜਿਹੜੀ ਆ ਉਹ ਯਕੀਨੀ ਬਣਾਈ ਜਾਵੇ ਇਸ ਕਰਕੇ ਜਿਹੜਾ ਹੈਗਾ ਜਿਹੜਾ ਸਾਡਾ ਸਮਾਜ ਆ ਜਿਹੜਾ ਪਹਿਲਾਂ ਤੋਂ ਉਸ ਸਾਰੇ ਇਕਜੁੱਟ ਹੋ ਕੇ ਅੱਜ ਜਿਹੜੇ ਇਕੱਠੇ ਹੋ ਕੇ ਚੱਲ ਰਹੇ ਆ ਔਰ ਪ੍ਰਸ਼ਾਸਨ ਨੂੰ ਵੀ ਇਸ ਚੀਜ਼ ਦਾ ਪਤਾ ਆ ਕਿ ਇਹ ਜਿਹੜੇ ਹੈਗੇ ਆ ਸਾਰੇ ਇਕੱਠੇ ਕੋਈ ਟੁੱਟਿਆ ਨਹੀਂ ਸਾਡੇ ਨਾਲੋਂ ਸਾਰੀਆਂ ਜਥੇਬੰਦੀਆਂ ਦੇ ਆਗੂ ਜਿਹੜੇ ਆ ਉਹ ਸਾਡੇ ਨਾਲ ਜਿਹੜੀ ਉਹਨਾਂ ਦੀ ਵਿਚਾਰਧਾਰਾ ਮਿਲਦੀ ਆ ਸਾਡਾ ਸਾਡਾ ਕੋਈ ਦੁਸ਼ਮਣ ਨਹੀਂ ਹੈਗਾ ਸਾਡਾ ਸਾਡਾ ਕਿਸੇ ਦੇ ਨਾਲ ਸਾਡਾ ਕੋਈ ਬੈਰ ਵਿਰੋਧ ਨਹੀਂ ਹੈਗਾ ਇਹ ਮੈਂ ਸੀਆਈਡੀ ਨੂੰ ਵੀ ਇਹ ਦੱਸਣਾ ਚਾਹੁੰਦਾ ਇੰਟੈਲੀਜੈਂਸ ਨੂੰ ਵੀ ਦੱਸਣਾ ਚਾਹੁੰਦਾ ਕਿ ਕਿ ਸ਼ਾਇਦ ਸਾਡੇ ਦਿਮਾਗ ਦੇ ਵਿੱਚ ਇਹ ਕਿਤੇ ਗੱਲ ਹੋਊਗੀ ਕਿ ਇਹ ਜਿਹੜੇ ਲੋਕ ਆ ਟੁੱਟੇ ਹੋ ਆ ਵਿਖਰੇ ਹੋ ਆ ਅਸੀਂ ਸਾਰੇ ਇਕੱਠੇ ਆ ਅਸੀਂ ਅੰਦੇ ਬੋਲ ਦੇ ਉੱਤੇ ਇਕੱਠੇ ਹੋਣ ਵਾਲੇ ਲੋਕ ਆ ਜਦੋਂ ਕਿਤੇ ਸਾਨੂੰ ਸਾਡੇ ਜਿਹੜੇ ਸਮਾਜ ਦੇ ਆਗੂ ਆ ਉਹ ਸਾਨੂੰ ਮੈਸੇਜ ਲਾਉਣਗੇ ਅਸੀਂ ਇੱਕ ਸੈਕਿੰਡ ਤੋਂ ਪਹਿਲਾਂ 108 ਸਰਵਿਸ ਦੇਵਾਂਗੇ ਇਹਨਾਂ ਗੱਲਾਂ ਦੇ ਨਾਲ ਡਾਕਟਰ ਜੇਮਲ ਬੇਗਮਪੁਰਾ ਟੈਗ ਅਨਕੋਰਸ ਤੇ ਜਿਹੜੇ ਸਾਡੇ ਆਗੂ ਆ ਉਹਨਾਂ ਦਾ ਜਿਹੜੇ ਅੱਜ ਸਾਡੇ ਨਾਲ ਸਾਰੇ ਆਏ ਆ ਔਰ ਮੈਂ ਆਪਣੇ ਸ਼ਿਰਕੁਰ ਦਾਸ ਤੈਗੇ ਫੋਰਸ ਦੇ ਸਾਡੇ ਸਾਰੇ ਸੀਨੀਅਰ ਆਗੂ ਵੀ ਨਾਲ ਪਹੁੰਚੇ ਮੈਂ ਉਹਨਾਂ ਦਾ ਵੀ ਇੱਥੇ ਆ ਕੇ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੀਆਂ ਸਮੇਂ ਸਿਰ ਹਾਜ਼ਰੀਆਂ ਲਵਾ ਕੇ ਸਾਡੇ ਭਰਾਵਾਂ ਦੀ ਹੌਸਲਾ ਅਫਜ਼ਾਈ ਕੀਤੀ ਆ ਜੈਗੁਰਦੇਵ ਧੰਨ ਗੁਰਦੇਵ